ਕਿਉਂ, ਕੀ ਹੋਇਆ ਬਾਦਲ ਸਾਹਿਬ? ਕਿਵੇਂ ਪਾਣੀ ਪਾਣੀ ਹੋਏ ਫਿਰਦੇ? ਪਾਣੀ ਵਾਲੀ ਬੱਸ ਪੈਂਚਰ ਹੋ ਗਈ ਲੱਗਦਾ।
ਤੂੰ ਇਹੀ ਸਮਝ ਲੈ ਭਗਵਾਨੇ, ਅੱਜ ਇਹਨਾਂ ਪੰਜ ਮੈਂਬਰੀ ਕਮੇਟੀ ਬੁਲਾ ਕੇ ਚੰਗੀ ਨਹੀਂ ਕੀਤੀ। ਜੇ ਇਹ ਅਕਾਲੀ ਦਲ ਆ ਤੇ ਮੈਂ ਕੀ ਰਹਿ ਗਿਆ?
ਜੀ ਫਿਰ ਤੁਸੀਂ ਖਾਲੀ ਦਲ, ਮੇਰਾ ਮਤਲਬ, ਕਿਉਂ ਟੈਨਸ਼ਨ ਲੈਂਦੇ ਹੋ? ਕੰਮ ਤਾਂ ਉਹਨੇ ਤੁਹਾਡੇ ਥੱਲੇ ਹੀ ਕਰਨਾ ਹੈ।
ਇਹ ਕੀ ਗੱਲ ਹੋਈ? ਮੈਂ ਤਾਂ ਸੋਚਿਆ ਸੀ ਜਿੱਤ ਸਾਡੀ ਹੀ ਹੋਊਗੀ, ਪਰ ਇਹ ਹਰਪ੍ਰੀਤ ਨੇ ਗਲਤ ਕੀਤਾ। ਉਹਨੂੰ ਇਹ ਨਹੀਂ ਕਰਨਾ ਚਾਹੀਦਾ ਸੀ।
ਅਕਾਲੀ ਦਲ ਦੀ ਤਾਕਤ ਸਿਰਫ ਇੱਕ ਸਿੰਘ ਦੀ ਨਹੀਂ, ਸਾਰੇ ਬਾਦਲਾਂ ਦੀ ਵਾਰਸਦਾਰੀ ਹੈ। ਪਰ ਅੱਜ ਅਕਾਲੀ ਦਲ ਦੇ ਮੰਚ ਤੇ ਨਵਾਂ ਬਦਲਾਅ ਆ ਰਿਹਾ ਹੈ। ਮੇਰਾ ਹੌਸਲਾ ਟੁੱਟਦਾ ਜਾ ਰਿਹਾ। ਜੇ ਐਵੇਂ ਹੀ ਚੱਲਦਾ ਰਿਹਾ, 2027 ਚ ਸਰਕਾਰ ਕਿਵੇਂ ਬਣੂਗੀ?
ਕੋਈ ਨਾ ਸਰਦਾਰ ਜੀ, ਅਸੀਂ ਜ਼ਰੂਰ ਜਿੱਤਾਂਗੇ। ਇਹ ਤਾਂ ਛੋਟੀ ਜਿਹੀ ਲੜਾਈ ਸੀ, ਅਸਲੀ ਜੰਗ ਤਾਂ ਹਾਲੀ ਸ਼ੁਰੂ ਹੋਣੀ ਆ।
ਹੁਣ ਅਸੀਂ ਪੰਜਾਬ ਵਿੱਚ ਆਪਣੀ ਛਾਪ ਛੱਡਣ ਆਈ।
ਕਿਆ ਬਾਤਾਂ ਨੇ ਭਗਵੰਤ ਜੀ, ਤੁਸੀਂ ਤਾਂ ਹਿੰਦੀ ਤੇ ਵੱਟ ਕੱਢ ਦਿੱਤੇ ਹੈਗੀ।
ਪੰਜਾਬ ਦੀ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਪੰਜਾਬ ਸਰਕਾਰ ਦੇ ਵੱਲੋਂ Land Pooling policy ਨੂੰ ਲੈ ਕੇ ਲਿਆ ਗਿਆ ਹੈ ਤੇ ਇਹ ਪਾਲਿਸੀ ਹੁਣ ਪੰਜਾਬ ਦੇ ਵਿੱਚ ਵਾਪਸ ਲੈ ਲਈ ਗਈ ਹੈ।
ਦੁੱਕੀ ਤਿੱਕੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ।
मेरे मुंह से निकल गई, मेरी जबान टूट गई यार।
ਹੁਣ ਤੈਨੂੰ ਆਉਣਾ ਹੀ ਪੈਣਾ, ਪਲਾਨ B ਵੀ ਫੇਲ ਹੋ ਗਿਆ।
ਜ਼ਿੰਦਾਬਾਦ! Long live the revolution!
ਬੱਕਰੀ ਨੇ ਦੁੱਧ ਵੀ ਦਿੱਤਾ, ਪਰ ਦਿੱਤਾ ਮੀਂਗਣਾ ਘੋਲ ਕੇ। ਪੰਜਾਬ ਦੇ ਕਿਸਾਨਾਂ ਦਾ ਗੁੱਸਾ ਦੇਖਦੇ ਹੋਏ ਪੰਜਾਬ ਸਰਕਾਰ ਨੇ Land Pooling ਦਾ ਫੈਸਲਾ ਲਿਆ ਵਾਪਸ। 25,000 ਏਕੜ ਹੋ ਜਾਣੀ ਸੀ ਐਕਵਾਇਰ। ਵੈਸੇ ਹਾਈ ਕੋਰਟ ਵੱਲੋਂ 10 ਸਤੰਬਰ ਤੱਕ ਲਾਈ ਗਈ ਸੀ ਰੋਕ। ਇਹ ਲੋਕ ਹੈ ਜਨਾਬ, ਇਹ ਤਾਂ ਹੱਥ ਨਾਲ ਦਿੱਤੀਆਂ ਗੰਢਾਂ ਮੂੰਹ ਨਾਲ ਖੁਲਵਾ ਦਿੰਦੇ ਆ।
ਬੇਪਰਵਾਹ ਹੋ ਕੇ ਨਾ ਬਹਿ ਜਾਣਾ, ਉਹ ਦੁਬਾਰਾ ਫੇਰ ਆਵੇਗਾ, ਕਿਉਂਕਿ ਧੋਖੇਬਾਜ਼ੀ ਉਸ ਦੇ ਖੂਨ ਵਿੱਚ ਹੈ।